ਸਾਵਣ ਆਇਆ ਖੁਸ਼ੀਆਂ ਲੈ ਆਇਆ। ਜਦੋਂ ਸਾਵਣ ਦਾ ਮਹੀਨਾ ਹੁੰਦਾ ਹੈ ਤੇ ਔਰਤਾਂ ਕੁੜੀਆਂ ਨੂੰ ਜਿਹੜਾ ਖੁਸ਼ੀ ਚੜ ਜਾਂਦੀ ਹੈ। ਇਸ ਵੇਲੇ ਸਾਵਣ ਦੇ ਵਿੱਚ ਜਿਹੜਾ ਤਿਉਹਾਰ ਆ ਪੰਜਾਬੀ ਕਲਚਰ ਨੂੰ ਲੈ ਕੇ ਆ, ਸਾਡਾ ਤੀਆਂ ਦਾ ਤਿਉਹਾਰ ਆ। ਪਿੰਡਾਂ ਦੀ ਗੱਲ ਕਰੀਏ ਤਾਂ ਪਿੰਡਾਂ ਦੇ ਵਿੱਚ ਹੋਰ ਹਿਸਾਬ ਨਾਲ ਮਨਾਇਆ ਜਾਂਦਾ। ਸ਼ਹਿਰਾਂ ਦੀ ਗੱਲ ਕਰੀਏ ਤਾਂ ਅੱਜ ਅਸੀਂ ਸ਼ਹਿਰ ਜੀਰਾ ਦੇ ਵਿੱਚ ਖੜੇ ਆ। ਅੱਜ ਜਿਹੜਾ ਅ, ਪੰਜਾਬੀ ਕਲਚਰ ਨੂੰ ਲੈ ਕੇ ਜਿਹੜਾ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ, ਗੱਲਬਾਤ ਕਰਾਂਗੇ ਆਪਾਂ। ਅ, ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਗਗਨਦੀਪ ਕੌਰ। ਇਹ ਤੀਆਂ ਦਾ ਤਿਉਹਾਰ ਕੁਲਚਾ ਕਲਚਰ ਵੱਲੋਂ ਤੇ ਸਨਬੀਮ ਬੇਕਰੋਲੋਜੀ ਵੱਲੋਂ ਕਰਵਾਇਆ ਜਾ ਰਿਹਾ ਹੈ। ਸੋ ਲੇਡੀਜ਼ ਇੱਥੇ ਇਕੱਠੀਆਂ ਹੋਈਆਂ, ਕੁਝ ਪਿੰਡਾਂ ਦੀਆਂ, ਕੁਝ ਸ਼ਹਿਰ ਦੀਆਂ, ਸੋ ਰਲ ਕੇ ਸਾਰੇ ਤੀਆਂ ਦਾ ਤਿਉਹਾਰ ਮਨਾ ਰਹੇ ਨੇ ਜੀ।
ਆ ਕੀ ਲੱਗਦਾ ਵੀ ਜਿਵੇਂ ਪਿੰਡਾਂ ਦੇ ਵਿੱਚ ਤੀਆਂ ਦਾ ਤਿਉਹਾਰ ਤੇ ਸ਼ਹਿਰ ਦਾ ਥੋੜਾ ਜਿਹਾ ਮਾਹੌਲ ਦਾ ਫਰਕ ਨਹੀਂ ਲੱਗਦਾ?
ਹਾਂਜੀ, ਬਿਲਕੁਲ ਫਰਕ ਤਾਂ ਹੈਗਾ ਥੋੜਾ ਬਹੁਤਾ। ਪਿੰਡਾਂ ਦੇ ਵਿੱਚ ਕਲਚਰ ਨੂੰ ਕਿਤੇ ਨਾ ਕਿਤੇ ਅੱਜ ਤੱਕ ਸੰਭਾਲ ਕੇ ਰੱਖਿਆ ਹੋਇਆ, ਸ਼ਹਿਰਾਂ ਦੇ ਵਿੱਚ ਥੋੜਾ ਜਿਹਾ ਫਰਕ ਪੈ ਚੁੱਕਿਆ, ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜੇ ਸ਼ਹਿਰੀ ਲੋਕ ਨੇ ਉਹ ਹਜੇ ਵੀ ਸਪੈਸ਼ਲ ਓਕੇਜ਼ਨਸ ਤੇ ਇਕੱਠੇ ਹੋਣਾ ਚਾਹੁੰਦੇ ਆ, ਆਪਣੇ ਟ੍ਰੈਡੀਸ਼ਨ ਨੂੰ ਬਰਕਰਾਰ ਜ਼ਰੂਰ ਰੱਖਣਾ ਚਾਹੁੰਦੇ ਆ। ਇਸ ਕਰਕੇ ਉਹ ਸਪੈਸ਼ਲ ਓਕੇਜ਼ਨ ਤੇ ਇਕੱਠੇ ਹੋ ਕੇ ਕੋਈ ਨਾ ਕੋਈ ਤਿਉਹਾਰ, ਜਿਵੇਂ ਕਿ ਤੀਆਂ ਦਾ ਹੋ ਗਿਆ, ਸਾਵਣ ਦਾ ਮਹੀਨਾ ਹੋ ਗਿਆ, ਅੱਗੋਂ ਕਰਵਾ ਚੌਥ ਆ ਰਿਹਾ, ਇੱਦਾਂ ਦੇ ਤਿਉਹਾਰ ਮਨਾਉਣੇ ਉਹ ਜ਼ਰੂਰੀ ਸਮਝਦੇ ਆ ਤਾਂ ਕਿ ਆਪਦੇ ਕਲਚਰ ਨੂੰ ਬਰਕਰਾਰ ਰੱਖਿਆ ਜਾ ਸਕੇ।
ਤਿਉਹਾਰ ਹੈ, ਇਹ ਆਪਸੀ ਭਾਈਚਾਰੇ ਦਾ ਤਿਉਹਾਰ ਹੈ, ਕਿਉਂਕਿ ਅਸੀਂ ਜਿੱਥੇ ਅੱਜ ਆਏ ਹਾਂ, ਸਾਰੇ ਸਾਡੇ ਲਈ ਨਵੇਂ ਆ, ਪਰ ਅਸੀਂ ਇੱਥੋਂ ਜਾ ਰਹੇ ਹਾਂ, ਇੱਕ ਭੈਣਾਂ ਦੀ ਤਰ੍ਹਾਂ ਜਾ ਰਹੇ ਹਾਂ, ਇੱਕ ਉਹਨਾਂ ਦਾ ਸਨੇਹ ਲੈ ਕੇ, ਪਿਆਰ ਲੈ। ਇਸ ਕਰਕੇ ਸਾਨੂੰ ਸਾਰਿਆਂ ਨੂੰ ਇਹ ਤਿਉਹਾਰ ਮਨਾਉਣਾ ਚਾਹੀਦਾ।
ਵਧੀਆ ਤਰੀਕੇ ਨਾਲ ਕਰਦੇ ਆ ਤੇ ਗਾਈਡ we up to date ਕਰਦੇ ਰਹਿੰਦੇ ਆ। ਐਂਡ thanks to all, ਸਭ ਤੋਂ ਜ਼ਿਆਦਾ thank you ਮੈਂ ਗਗਨ ਮੈਮ ਦਾ ਕਰਦੀ ਹਾਂ, ਜਿਨ੍ਹਾਂ ਨੇ ਮੇਰੇ ਨਾਲ ਕੰਮ ਕੀਤਾ ਤੇ ਮੈਨੂੰ ਬਹੁਤ ਵਧੀਆ ਲੱਗਾ। ਮੈਨੂੰ ਇੱਦਾਂ ਲੱਗਦਾ, ਮੈਂ ਮੈਮ ਨੂੰ ਵੀ ਬਹੁਤ ਵਾਰੀ ਕਹਿ ਚੁੱਕੀ ਕਿ ਮੈਨੂੰ
ਜਾਗੋ ਵੇਲੇ ਤੇ ਤੀਆਂ ਦੇ ਤਿਉਹਾਰ ਤੇ। ਸੁਹਾਗ ਗਾਉਂਦੀਆਂ, ਇਕੱਠੀਆਂ ਹੋ ਕੁੜੀਆਂ ਸੁਹਾਗ ਗਾਉਂਦੀਆਂ, ਜਿੱਥੇ ਦੇ ਵਿੱਚ ਉੱਥੇ ਗੇੜੇ ਹਿੱਲਦੇ, ਗਿੱਧਾ ਪਾਉਣ ਜੱਟੀਆਂ ਬਨੇਰੇ ਹਿੱਲਦੇ, ਗਿੱਧਾ ਪਾਉਣ ਜੱਟੀਆਂ ਬਨੇਰੇ।
ਪੰਜਾਬੀ ਕਲਚਰ ਦੇ ਵਿੱਚ ਜਿਹੜੇ ਬੱਚੇ ਨੇ ਉਹ ਵੀ ਤਿਆਰ ਹੋ ਕੇ ਆਏ ਨੇ, ਤਾਂ ਪੰਜਾਬੀ ਕਲਚਰ ਨੂੰ ਲੈ ਕੇ ਸ਼ਹਿਰ ਦੇ ਵਿੱਚ ਅ, ਬੜਾ ਉਤਸ਼ਾਹ ਵਾ ਤੀਆਂ ਨੂੰ ਲੈ ਕੇ। ਤਾਂ ਤਾਂ ਦੇਖ ਸਕਦੇ ਕਿ ਛੋਟੇ ਛੋਟੇ ਜਿਹੜੇ ਬੱਚੇ ਨੇ ਅ, ਉਹ ਅ, ਤਿਆਰ ਹੋ ਕੇ ਆਏ ਨੇ।
ਮੈਨੂੰ ਪਤਾ।